ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਰਸੋਈ ਵਿੱਚ ਅਦਰਕ ਅਤੇ ਇਲਾਇਚੀ ਦੀ ਚਾਹ ਦੀ ਖੁਸ਼ਬੂ ਆ ਰਹੀ ਸੀ। ਸਰਦੀਆਂ ਦੀ ਹਲਕੀ ਧੁੱਪ ਅਜੇ ਨਿਕਲੀ ਹੋਈ ਸੀ ਤੇ ਘਰ ਵਿੱਚ ਇੱਕ ਅਜੀਬ ਖਾਮੋਸ਼ੀ ਸੀ, ਇੱਕ ਅਜਿਹੀ ਖਾਮੋਸ਼ੀ ਜਿਹੜੀ ਆਵਾਜ਼ਾਂ ਦੇ ਵਿੱਚ ਵੀ ਸੁਣਾਈ ਦਿੰਦੀ ਸੀ। "ਮਨੀਸ਼ਾ, ਇਹ ਅਦਰਕ ਵਾਲੀ ਚਾਹ ਬਣਾ ਦੇ, ਤੇਰੇ ਪਾਪਾ ਦੀ ਖੰਘ ਫਿਰ ਵਧ ਗਈ ਹੈ," ਮਨੀਸ਼ਾ ਦੀ ਸੱਸ ਸ਼ਰਧਾ ਨੇ ਰੋਟੀ ਵੇਲਦੇ-ਵੇਲਦੇ ਕਿਹਾ। "ਹਾਂ ਮੰਮੀ," ਮਨੀਸ਼ਾ ਨੇ ਹਲਕੀ ਮੁਸਕਾਨ ਦੇ ਨਾਲ ਜਵਾਬ ਦਿੱਤਾ ਤੇ ਗੈਸ ਦੇ ਕੋਲ ਖੜ੍ਹੀ ਹੋ ਗਈ। ਪਿੱਛੇ ਤੋਂ 7 ਸਾਲ ਦੇ ਦੀਪਕ ਅਤੇ ਪ੍ਰਿਆ ਦੀ ਕੁੜੀ ਪਰੀ ਭੱਜੀ ਹੋਈ ਆਈ ਤੇ ਕਿਹਾ, "ਚਾਚੀ, ਅੱਜ ਮੈਂ ਪਿੰਕੀ ਡਰੈਸ ਪਾਉਣੀ ਹੈ, ਸਕੂਲ ਵਿੱਚ ਡਾਂਸ ਹੈ।" ਮਨੀਸ਼ਾ ਨੇ ਉਸਦੇ ਵਾਲਾਂ ਵਿੱਚ ਹੱਥ ਫੇਰਦੇ ਹੋਏ ਕਿਹਾ, "ਪਿੰਕੀ ਹੀ ਪਹਿਨ ਲੈਣਾ ਮੇਰੀ ਧੀਏ।" ਫਿਰ ਰਾਹੁਲ ਅਤੇ ਕਾਜਲ ਦੀ ਕੁੜੀ ਆਈ ਤੇ ਕਹਿਣ ਲੱਗੀ, "ਚਾਚੀ, ਗੋਦੀ ਚੱਕੋ, ਗੋਦੀ ਚੱਕੋ।" ਮਨੀਸ਼ਾ ਉਸ ਨੂੰ ਚੁੱਕਣ ਲੱਗੀ ਤਾਂ ਉਸਦੇ ਹੱਥ ਕੰਬ ਗਏ। ਉਹ ਪਲ ਹੀ ਬਹੁਤ ਛੋਟਾ ਸੀ, ਪਰ ਮਨੀਸ਼ਾ ਦੇ ਵਿੱਚ ਜਿਵੇਂ ਕੁਝ ਟੁੱਟ ਕੇ ਦੁਬਾਰਾ ਜੁੜ ਗਿਆ ਸੀ। ਕਾਜਲ ਜਲਦੀ ਨਾਲ ਬੋਲੀ, "ਨਹੀਂ ਦੀਦੀ, ਰਹਿਣ ਦਿਓ, ਮੈਂ ਚੁੱਕ ਲੈਂਦੀ ਹਾਂ।" ਮਨੀਸ਼ਾ ਨੇ ਹੌਲੇ ਜਿਹੇ ਕਿਹਾ, "ਨਹੀਂ, ਮੈਂ ਚੱਕ ਲਵਾਂਗੀ।" ਉਸਨੇ ਬੱਚੀ ਨੂੰ ਗੋਦ ਵਿੱਚ ਲਿਆ ਅਤੇ ਉਸਨੂੰ ਪਿਆਰ ਕੀਤਾ। ਬੱਚੀ ਖੁਸ਼ ਹੋ ਗਈ ਤੇ ਮਨੀਸ਼ਾ ਦੀਆਂ ਅੱਖਾਂ ਵਿੱਚ ਪਾਣੀ ਜੰਮ ਗਿਆ। ਉਸੇ ਸਮੇਂ ਬਾਹਰ ਤੋਂ ਨਿਤਿਨ ਦੀ ਆਵਾਜ਼ ਆਈ, "ਮਨੀਸ਼ਾ, ਮੇਰੀ ਫਾਈਲ ਕਿੱਥੇ ਰੱਖੀ ਹੈ?" ਮਨੀਸ਼ਾ ਨੇ ਜਵਾਬ ਦਿੱਤਾ, "ਅਲਮਾਰੀ ਵਿੱਚ ਪਈ ਹੈ।" ਨਿਤਿਨ ਆਉਂਦਾ ਹੋਇਆ ਰਸੋਈ ਦੀ ਦਹਿਲੀਜ਼ 'ਤੇ ਰੁਕ ਗਿਆ ਤੇ ਉਸਦੀ ਨਜ਼ਰ ਮਨੀਸ਼ਾ 'ਤੇ ਪਈ। ਬੱਚੀ ਗੋਦ ਵਿੱਚ, ਅੱਖਾਂ ਨਮ ਅਤੇ ਚਿਹਰਾ ਖੁਸ਼ੀ ਨਾਲ ਢਕਿਆ ਹੋਇਆ। ਉਹ ਕੁਝ ਕਹਿਣਾ ਚਾਹੁੰਦਾ ਸੀ, ਫਿਰ ਹੌਲੀ ਜਿਹੇ ਬੋਲਿਆ, "ਠੰਢ ਹੈ, ਧਿਆਨ ਰੱਖਣਾ।" ਮਨੀਸ਼ਾ ਨੇ ਸਿਰ ਹਿਲਾਇਆ, ਪਰ ਨਿਤਿਨ ਦੇ ਜਾਂਦੇ ਹੀ ਮਨੀਸ਼ਾ ਨੇ ਕੁੜੀ ਨੂੰ ਥੱਲੇ ਉਤਾਰਿਆ ਤੇ ਚਾਹ ਦੇ ਕੱਪ ਵਿੱਚ ਆਪਣਾ ਚਿਹਰਾ ਥੋੜ੍ਹਾ ਝੁਕਾ ਲਿਆ, ਜਿਵੇਂ ਅੱਖਾਂ ਵਿੱਚ ਕਿਸੇ ਬਹਾਨੇ ਨਾਲ ਛੁਪਾ ਰਹੀ ਹੋਵੇ। ਦੁਪਹਿਰ ਦੇ ਸਮੇਂ ਘਰ ਦਾ ਵਿਹੜਾ ਬੱਚਿਆਂ ਦੀਆਂ ਆਵਾਜ਼ਾਂ ਨਾਲ ਭਰਿਆ ਰਹਿੰਦਾ ਸੀ। ਦੀਪਕ ਦਫ਼ਤਰ ਤੋਂ ਆਉਂਦੇ ਹੀ ਪਰੀ ਨੂੰ ਆਪਣੇ ਮੋਢਿਆਂ 'ਤੇ ਚੁੱਕ ਲੈਂਦਾ ਤੇ ਰਾਹੁਲ ਆਪਣੀ ਛੋਟੀ ਬੱਚੀ ਨੂੰ ਹਵਾ ਵਿੱਚ ਲਹਿਰਾਉਂਦਾ ਤੇ ਘਰ ਦਾ ਹਰ ਕੋਨਾ ਜੀਵਿਤ ਲੱਗਦਾ। ਬਸ ਸਿਰਫ਼ ਮਨੀਸ਼ਾ ਦੇ ਮਨ ਦੇ ਕੋਨੇ ਵਿੱਚ। ਕਦੇ-ਕਦੇ ਨਿਤਿਨ ਜਦੋਂ ਸ਼ਾਮ ਨੂੰ ਕੰਮ ਤੋਂ ਵਾਪਸ ਆਉਂਦਾ ਤਾਂ ਉਹ ਵੀ ਬੱਚਿਆਂ ਨਾਲ ਖੇਡਣ ਲੱਗ ਜਾਂਦਾ। ਮਨੀਸ਼ਾ ਦੇਖਦੀ ਰਹਿੰਦੀ ਉਸ ਪਿਆਰ ਨੂੰ ਤੇ ਉਸਦੇ ਸੀਨੇ ਵਿੱਚ ਇੱਕ ਮਿੱਠੀ ਜਿਹੀ ਚੁਭਣ ਵੀ ਉੱਠਦੀ। ਇੱਕ ਦਿਨ ਕਾਜਲ ਨੇ ਹੱਸਦੇ ਹੋਏ ਕਿਹਾ, "ਵੀਰੇ, ਤੁਸੀਂ ਤਾਂ ਛੋਟੀ ਨੂੰ ਮੇਰੇ ਤੋਂ ਵੀ ਜ਼ਿਆਦਾ ਪਿਆਰ ਕਰਦੇ ਹੋ।" ਨਿਤਿਨ ਮੁਸਕਰਾਇਆ, "ਬੱਚਿਆਂ ਨਾਲ ਪਿਆਰ ਤਾਂ ਸਭ ਨੂੰ ਆਉਂਦਾ ਹੈ।" ਮਨੀਸ਼ਾ ਨੇ ਰਸੋਈ ਵਿੱਚ ਕੰਮ ਕਰਦੇ ਹੋਏ ਹਲਕੀ ਆਵਾਜ਼ ਵਿੱਚ ਕਿਹਾ, "ਹਾਂ, ਸਭ ਦਾ।" ਸ਼ਬਦ ਛੋਟਾ ਸੀ, ਪਰ ਉਸਦੇ ਪਿੱਛੇ ਦਾ ਦਰਦ ਬਹੁਤ ਵੱਡਾ ਸੀ। ਰਾਤ ਨੂੰ ਸਾਰੇ ਸੌਂ ਗਏ। ਮਨੀਸ਼ਾ ਬਿਸਤਰੇ 'ਤੇ ਪਈ ਕਰਵਟਾਂ ਬਦਲ ਰਹੀ ਸੀ। ਨਿਤਿਨ ਨੇ ਪੁੱਛਿਆ, ਫਿਰ ਸੋਚ ਰਹੀ ਹੈਂ?" ਮਨੀਸ਼ਾ ਨੇ ਜਲਦੀ ਨਾਲ ਕਿਹਾ, "ਨਹੀਂ ਤਾਂ।" ਨਿਤਿਨ ਨੇ ਹੌਲੀ ਜਿਹੇ ਕਿਹਾ, "ਝੂਠ ਨਾ ਬੋਲ। 12 ਸਾਲ ਹੋ ਗਏ, ਤੂੰ ਰੋਜ਼ ਆਪਣੇ ਆਪ ਨੂੰ ਦੋਸ਼ ਦਿੰਦੀ ਹੈਂ, ਜਦੋਂ ਕਿ ਡਾਕਟਰ ਨੇ ਸਾਫ਼ ਕਿਹਾ ਕਿ ਕੋਈ ਕਮੀ ਨਹੀਂ ਹੈ।" ਮਨੀਸ਼ਾ ਦੀਆਂ ਅੱਖਾਂ ਭਰ ਆਈਆਂ ਤੇ ਕਿਹਾ, "ਫਿਰ ਕਿਉਂ ਨਹੀਂ ਹੁੰਦਾ ਨਿਤਿਨ? ਦੱਸੋ, ਜਦੋਂ ਕੋਈ ਕਮੀ ਨਹੀਂ ਹੈ ਤਾਂ ਮੇਰੀ ਗੋਦ ਖਾਲੀ ਕਿਉਂ ਹੈ?" ਨਿਤਿਨ ਚੁੱਪ ਰਿਹਾ ਤੇ ਫਿਰ ਬੋਲਿਆ, "ਮੈਂ ਵੀ ਤਾਂ ਤੇਰੇ ਨਾਲ ਹੀ ਹਾਂ, ਮੇਰੀ ਵੀ ਤਾਂ ਇੱਛਾ ਹੈ।" ਮਨੀਸ਼ਾ ਨੇ ਕਿਹਾ, "ਪਰ ਤੁਸੀਂ ਬੋਲਦੇ ਨਹੀਂ। ਤੁਸੀਂ ਬੱਚਿਆਂ ਨਾਲ ਖੇਡਦੇ ਹੋ, ਹੱਸਦੇ ਹੋ ਤੇ ਮੈਂ ਉੱਥੇ ਹੀ ਖੜ੍ਹੀ ਰਹਿੰਦੀ ਹਾਂ। ਮੈਨੂੰ ਲੱਗਦਾ ਮੈਂ ਤੈਨੂੰ ਉਹ ਨਹੀਂ ਦੇ ਸਕੀ ਜੋ ਇੱਕ ਪਤਨੀ ਨੂੰ ਦੇਣਾ ਚਾਹੀਦਾ।" ਨਿਤਿਨ ਨੇ ਮਨੀਸ਼ਾ ਦਾ ਹੱਥ ਫੜ ਲਿਆ ਤੇ ਕਿਹਾ, "ਮਨੀਸ਼ਾ, ਰਿਸ਼ਤੇ ਬੱਚਿਆਂ ਨਾਲ ਨਹੀਂ ਟਿਕਦੇ। ਬੱਚੇ ਤਾਂ ਰੱਬ ਦਾ ਦੇਣ ਨੇ। ਤੂੰ ਮੇਰੀ ਪਤਨੀ ਹੈ, ਬੱਸ।" ਮਨੀਸ਼ਾ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਤੇ ਕਿਹਾ, "ਇਹੀ ਬੱਸ ਤਾਂ ਮੈਨੂੰ ਅੰਦਰੋਂ ਤੋੜ ਦਿੰਦੀ ਹੈ।" ਕੁਝ ਦਿਨਾਂ ਬਾਅਦ ਉਸ ਦੀ ਸੱਸ ਸ਼ਰਦਾ ਨੇ ਮਨੀਸ਼ਾ ਨੂੰ ਕਿਹਾ, "ਮੈਂ ਪੰਡਤ ਜੀ ਨਾਲ ਗੱਲ ਕਰ ਲਈ ਹੈ। ਅਗਲੇ ਮੰਗਲਵਾਰ ਆਪਾਂ ਦੇਵੀ ਦੇ ਮੰਦਰ ਜਾਵਾਂਗੇ, ਮੰਨਤ ਮੰਗਾਂਗੇ। ਰੱਬ ਸਭ ਠੀਕ ਕਰ ਦੇਵੇਗਾ।" ਮਨੀਸ਼ਾ ਨੇ ਹੌਲੀ ਜਿਹੇ ਕਿਹਾ, "ਮੰਮੀ ਜੀ, ਕਿੰਨੇ ਕੁ ਮੰਦਰ ਜਾਵਾਂਗੀ ਤੇ ਕਿੰਨੇ ਕੁ ਵਰਤ ਰੱਖਾਂਗੇ?" ਸ਼ਰਦਾ ਦੀ ਆਵਾਜ਼ ਥੋੜ੍ਹੀ ਸਖ਼ਤ ਹੋ ਗਈ ਤੇ ਕਿਹਾ, "ਹੋਰ ਕੀ ਹੱਥ 'ਤੇ ਹੱਥ ਰੱਖ ਕੇ ਬੈਠ ਜਾਈਏ? ਘਰ ਵਿੱਚ ਵੱਡਾ ਮੁੰਡਾ ਤੇ ਨੂੰਹ ਹੈ ਤੇ ਵੰਸ਼?" ਇਹ ਸ਼ਬਦ ਮਨੀਸ਼ਾ ਦੇ ਕੰਨਾਂ ਵਿੱਚ ਚੁੱਭ ਗਏ। ਉਸਨੇ ਸਿਰ ਝੁਕਾ ਲਿਆ। ਉਸੇ ਸ਼ਾਮ ਪ੍ਰਿਆ ਨੇ ਮਨੀਸ਼ਾ ਦੇ ਕੋਲ ਬੈਠ ਕੇ ਕਿਹਾ, "ਦੀਦੀ, ਮੰਮੀ ਦੀ ਗੱਲ ਦਾ ਬੁਰਾ ਨਾ ਮੰਨਣਾ, ਉਹ ਬੱਸ ਡਰ ਜਾਂਦੀ ਹੈ।" ਮਨੀਸ਼ਾ ਨੇ ਫਿੱਕੀ ਜਿਹੀ ਹਾਸੀ ਹੱਸਦੇ ਹੋਏ ਕਿਹਾ, "ਡਰ ਤਾਂ ਮੈਨੂੰ ਵੀ ਲੱਗਦਾ ਹੈ ਪ੍ਰਿਆ, ਬੱਸ ਫ਼ਰਕ ਸਿਰਫ਼ ਇੰਨਾ, ਉਹਨਾਂ ਨੂੰ ਆਪਣੇ ਵੰਸ਼ ਦਾ ਡਰ ਹੈ ਤੇ ਮੈਨੂੰ ਆਪਣੇ ਅੰਦਰ ਦੇ ਖਾਲੀਪਣ ਦਾ।" ਪ੍ਰਿਆ ਨੇ ਉਸਦਾ ਹੱਥ ਫੜਦੇ ਹੋਏ ਕਿਹਾ, "ਤੁਸੀਂ ਸਭ ਕਰਾਇਆ ਨਾ? ਟੈਸਟ, ਰਿਪੋਰਟ?" ਮਨੀਸ਼ਾ ਨੇ ਸਿਰ ਹਿਲਾਇਆ, "ਸਭ ਕਰਵਾਇਆ, ਕਹਿੰਦੇ ਨੇ ਸਭ ਨਾਰਮਲ ਹੈ, ਫਿਰ ਵੀ ਕੁਝ ਨਹੀਂ।" ਪ੍ਰਿਆ ਨੇ ਹੌਲੀ ਜਿਹੇ ਕਿਹਾ, "ਕਦੇ IVF ਜਾਂ ਕੁਝ ਹੋਰ ਸੋਚਿਆ?" ਮਨੀਸ਼ਾ ਨੇ ਕਿਹਾ, "ਸੋਚਿਆ, ਪਰ ਨਿਤਿਨ ਕਦੇ ਖੁੱਲ੍ਹ ਕੇ ਗੱਲ ਨਹੀਂ ਕਰਦਾ ਤੇ ਸੱਚ ਕਹਾਂ, ਮੈਨੂੰ ਡਰ ਲੱਗਦਾ, ਜੇ ਫਿਰ ਨਾ ਹੋਇਆ ਤਾਂ ਮੈਂ ਟੁੱਟ ਜਾਵਾਂਗੀ।" ਪ੍ਰਿਆ ਨੇ ਉਸਨੂੰ ਗਲੇ ਨਾਲ ਲਗਾ ਲਿਆ, "ਦੀਦੀ, ਤੁਸੀਂ ਇਕੱਲੇ ਨਹੀਂ ਹੋ।" ਮਨੀਸ਼ਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ, "ਇਕੱਲੀ ਨਹੀਂ ਹਾਂ, ਤਾਂ ਹੀ ਤਾਂ ਸਾਰਿਆਂ ਦੇ ਵਿੱਚ ਇਕੱਲੀ ਹਾਂ।" ਇੱਕ ਰਾਤ ਬੱਚਿਆਂ ਦੇ ਸੌਂ ਜਾਣ ਤੋਂ ਬਾਅਦ ਮਨੀਸ਼ਾ ਪਾਣੀ ਭਰਨ ਕਿਚਨ ਵਿੱਚ ਗਈ। ਉਦੋਂ ਡਰਾਇੰਗ ਰੂਮ ਦੀਆਂ ਆਵਾਜ਼ਾਂ ਸਾਫ਼ ਸੁਣਾਈ ਦੇ ਰਹੀਆਂ ਸਨ। ਉਸ ਦੀ ਸੱਸ ਅਤੇ ਸਹੁਰਾ ਮਨੋਹਰ ਲਾਲ ਹੌਲੀ-ਹੌਲੀ ਗੱਲਾਂ ਕਰ ਰਹੇ ਸਨ। ਮਨੋਹਰ ਲਾਲ ਨੇ ਕਿਹਾ, "ਸ਼ਰਦਾ, ਹੁਣ ਕਿੰਨਾ ਹੋਰ ਦਬਾਅ ਪਾਵੇਂਗੀ? ਨਿਤਿਨ, ਮਨੀਸ਼ਾ ਦੋਨੋਂ ਚੰਗੇ ਹਨ।" ਸ਼ਰਦਾ ਦੀ ਆਵਾਜ਼ ਕੰਬ ਰਹੀ ਸੀ। "ਚੰਗੇ ਨੇ ਤਾਂ ਹੀ ਤਾਂ ਦੁੱਖ ਹੁੰਦਾ। ਦੇਖੋ ਨਾ, ਦੋਨੋਂ ਛੋਟੇ ਮੁੰਡਿਆਂ ਦੇ ਘਰ ਭਰ ਦਿੱਤੇ ਬੱਚਿਆਂ ਨਾਲ। ਤੇ ਸਾਡੇ ਵੱਡੇ ਦੇ ਹਿੱਸੇ ਕੀ? ਖਾਲੀ ਕਮਰਾ, ਖਾਲੀ ਗੋਦ।" ਮਨੋਹਰ ਲਾਲ ਨੇ ਕਿਹਾ, "ਤਾਂ ਫਿਰ ਗੋਦ ਭਰਨ ਦੇ ਹੋਰ ਰਸਤੇ ਵੀ ਹੁੰਦੇ ਹਨ।" ਸ਼ਰਦਾ ਚੁੱਪ ਹੋ ਗਈ। ਕੁਝ ਟਾਈਮ ਬਾਅਦ ਹੌਲੀ ਜਿਹੇ ਬੋਲੀ, "ਤੁਸੀਂ ਬੱਚਾ ਗੋਦ ਲੈਣ ਦੀ ਗੱਲ ਕਰ ਰਹੇ ਹੋ ਨਾ?" ਮਨੋਹਰ ਲਾਲ ਨੇ ਕਿਹਾ, "ਹਾਂ, ਜੇ ਮਨੀਸ਼ਾ ਮਾਂ ਬਣਨਾ ਚਾਹੁੰਦੀ ਹੈ ਤਾਂ ਉਸਨੂੰ ਪੂਰਾ ਹੱਕ ਹੈ।" ਮਨੀਸ਼ਾ ਉੱਥੇ ਹੀ ਸੁੰਨ ਹੋ ਗਈ। ਉਸਦਾ ਗਲਾ ਰੁਕ ਗਿਆ ਤੇ ਉਹ ਭੱਜ ਕੇ ਆਪਣੇ ਕਮਰੇ ਵਿੱਚ ਜਾਣਾ ਚਾਹੁੰਦੀ ਸੀ, ਪਰ ਪੈਰ ਹਿੱਲ ਨਹੀਂ ਰਹੇ ਸੀ।
ਉਹ ਕਮਰੇ ਵਿੱਚ ਆਈ ਤਾਂ ਨਿਤਿਨ ਜਾਗ ਰਿਹਾ ਸੀ। ਉਸਨੇ ਕੰਬਦੀ ਆਵਾਜ਼ ਵਿੱਚ ਕਿਹਾ, "ਨਿਤਿਨ, ਪਾਪਾ ਗੋਦ ਲੈਣ ਦੀ ਗੱਲ ਕਰ ਰਹੇ ਐ।" ਨਿਤਿਨ ਨੇ ਹੈਰਾਨੀ ਨਾਲ ਪੁੱਛਿਆ, "ਤੂੰ ਸੁਣਿਆ?" ਮਨੀਸ਼ਾ ਨੇ ਹਾਂ ਵਿੱਚ ਸਿਰ ਹਿਲਾਇਆ। "ਮੈਨੂੰ ਨਹੀਂ ਪਤਾ ਮੈਨੂੰ ਖੁਸ਼ ਹੋਣਾ ਚਾਹੀਦਾ ਜਾਂ ਡਰਨਾ ਚਾਹੀਦਾ।" ਨਿਤਿਨ ਨੇ ਇੱਕ ਲੰਬਾ ਸਾਹ ਲਿਆ। "ਗੋਦ ਲੈਣਾ ਆਸਾਨ ਫੈਸਲਾ ਨਹੀਂ ਹੈ, ਪਰ ਜੇ ਤੂੰ ਚਾਹੇਂ ਤਾਂ ਅਸੀਂ ਸੋਚ ਸਕਦੇ ਹਾਂ।" ਮਨੀਸ਼ਾ ਦੀਆਂ ਅੱਖਾਂ ਵਿੱਚ ਉਮੀਦ ਤੇ ਡਰ ਦੋਨੋਂ ਸੀ। "ਕੀ ਤੁਸੀਂ ਸੱਚ ਵਿੱਚ ਚਾਹੋਗੇ ਜਾਂ ਫਿਰ ਮੈਨੂੰ ਸੰਭਾਲਣ ਲਈ ਕਹਿ ਰਹੇ ਹੋ?" ਨਿਤਿਨ ਨੇ ਉਸ ਦੇ ਮੱਥੇ 'ਤੇ ਹੱਥ ਰੱਖਿਆ ਤੇ ਕਿਹਾ, "ਮੈਂ ਝੂਠ ਨਹੀਂ ਬੋਲ ਰਿਹਾ ਮਨੀਸ਼ਾ, ਪਰ ਮੈਨੂੰ ਵੀ ਤਾਂ ਸਮਾਂ ਚਾਹੀਦਾ।" ਅਗਲੇ ਹਫ਼ਤੇ ਮਨੋਹਰ ਨੇ ਨਿਤਿਨ ਨੂੰ ਆਪਣੇ ਕੋਲ ਬਿਠਾ ਕੇ ਕਿਹਾ, "ਬੇਟਾ, ਮੈਂ ਤੇਰੇ 'ਤੇ ਦਬਾਅ ਨਹੀਂ ਪਾਉਣਾ ਚਾਹੁੰਦਾ, ਪਰ ਜੇ ਤੁਸੀਂ ਦੋਨੋਂ ਤਿਆਰ ਹੋਵੋ ਤਾਂ ਆਪਾਂ ਇੱਕ ਬੱਚਾ ਗੋਦ ਲੈਣਾ ਸੋਚ ਸਕਦੇ ਹਾਂ।" ਨਿਤਿਨ ਨੇ ਦੇਖਿਆ, ਮਨੀਸ਼ਾ ਦਰਵਾਜ਼ੇ ਦੇ ਕੋਲ ਖੜ੍ਹੀ ਸੀ ਤੇ ਅੱਖਾਂ ਵਿੱਚ ਸਵਾਲ। ਉਸਨੇ ਹੌਲੀ ਜਿਹੇ ਹੀ ਕਿਹਾ, "ਪਾਪਾ, ਅਸੀਂ ਸੋਚ ਰਹੇ ਹਾਂ।" ਸ਼ਰਧਾ ਨੇ ਜਲਦੀ ਨਾਲ ਕਿਹਾ, "ਸੋਚ ਹੀ ਤਾਂ ਰਹੇ ਹੋ ਨਿਤਿਨ, ਸੋਚਦੇ-ਸੋਚਦੇ ਉਮਰ ਨਿਕਲ ਜਾਂਦੀ ਹੈ। ਤੁਸੀਂ ਘੱਟ ਤੋਂ ਘੱਟ ਗੱਲਾਂ ਤਾਂ ਸ਼ੁਰੂ ਕਰੋ।" ਮਨੀਸ਼ਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਪਹਿਲੀ ਵਾਰ ਆਪਣੀ ਸੱਸ ਦੇ ਵੱਲ ਵੇਖ ਕੇ ਕਿਹਾ, "ਮੰਮੀ, ਮੈਨੂੰ ਵੰਸ਼ ਨਹੀਂ ਚਾਹੀਦਾ, ਮੈਂ ਬਸ ਮਾਂ ਬਣਨਾ ਹੈ।" ਘਰ ਵਿੱਚ ਚੁੱਪੀ ਛਾ ਗਈ। ਕਾਜਲ ਅਤੇ ਪ੍ਰਿਆ ਇੱਕ ਦੂਜੇ ਨੂੰ ਦੇਖਣ ਲੱਗੀਆਂ। ਸ਼ਰਧਾ ਦੀਆਂ ਅੱਖਾਂ ਭਰ ਆਈਆਂ ਤੇ ਉਸਨੇ ਕਿਹਾ, "ਮੈਨੂੰ ਮਾਫ਼ ਕਰ ਦੇ ਬੇਟਾ, ਮੇਰੇ ਸ਼ਬਦ ਗਲਤ ਸੀ। ਮੈਂ ਮਾਂ ਹਾਂ ਤੇ ਮੈਂ ਹੀ ਤੇਰੇ ਸ਼ਬਦ ਸਮਝ ਨਹੀਂ ਸਕੀ।" ਕੁਝ ਮਹੀਨਿਆਂ ਬਾਅਦ ਉਹ ਸ਼ਹਿਰ ਦੇ ਸਰਕਾਰੀ ਅਨਾਥ ਆਸ਼ਰਮ ਵਿੱਚ ਗਏ ਤੇ ਉੱਥੇ ਇੱਕ ਕੇਅਰਟੇਕਰ ਨੇ ਕਿਹਾ, "ਇਹ ਬੱਚਾ 3 ਮਹੀਨਿਆਂ ਦਾ ਹੈ। ਮਾਂ ਦਾ ਪਤਾ ਨਹੀਂ ਤੇ ਇਸ ਦਾ ਪਿਤਾ ਇੱਥੇ ਛੱਡ ਗਿਆ। ਤੰਦਰੁਸਤ ਹੈ, ਪਰ ਥੋੜ੍ਹਾ ਕਮਜ਼ੋਰ ਹੈ।" ਮਨੀਸ਼ਾ ਨੇ ਥੋੜ੍ਹਾ ਝੁਕ ਕੇ ਬੱਚੇ ਨੂੰ ਦੇਖਿਆ। ਬੱਚੇ ਨੇ ਉਸ ਦੀ ਉਂਗਲੀ ਫੜ ਕੇ ਆਪਣੇ ਵੱਲ ਖਿੱਚ ਲਿਆ। ਮਨੀਸ਼ਾ ਦਾ ਸਾਹ ਹੀ ਰੁਕ ਗਿਆ। ਨਿਤਿਨ ਨੇ ਪੁੱਛਿਆ, "ਕੁਝ ਮਹਿਸੂਸ ਹੋਇਆ?" ਮਨੀਸ਼ਾ ਨੇ ਕਿਹਾ, "ਹਾਂ, ਜਿਵੇਂ ਕਿਸੇ ਨੇ ਮੇਰੀ ਉਂਗਲੀ ਨਹੀਂ, ਮੇਰਾ ਦਿਲ ਫੜ ਲਿਆ ਹੋਵੇ।" ਮਨੋਹਰ ਲਾਲ ਨੇ ਸ਼ਾਂਤ ਸੁਭਾਅ ਵਿੱਚ ਕਿਹਾ, "ਤਾਂ ਸਮਝੋ ਪਰਮਾਤਮਾ ਨੇ ਰਸਤਾ ਖੋਲ੍ਹ ਦਿੱਤਾ।" ਜਦੋਂ ਬੱਚਾ ਘਰ ਆਇਆ ਤਾਂ ਘਰ ਵਿੱਚ ਅਜੀਬ ਜਿਹੀ ਹਲਚਲ ਸੀ। ਕਾਜਲ ਤੁਰੰਤ ਕੱਪੜੇ ਕੱਢ ਲਿਆਈ। ਪ੍ਰਿਆ ਨੇ ਗਰਮ ਪਾਣੀ ਦੀ ਬੋਤਲ ਰੱਖ ਦਿੱਤੀ। ਰਾਹੁਲ ਨੇ ਕਿਹਾ, "ਭਾਬੀ, ਹੁਣ ਤਾਂ ਤੁਸੀਂ ਅਸਲੀ ਵਾਲੇ ਮੰਮੀ ਬਣ ਗਏ।" ਮਨੀਸ਼ਾ ਹੱਸਣਾ ਚਾਹੁੰਦੀ ਸੀ, ਪਰ ਰੋ ਪਈ। ਸ਼ਰਧਾ ਨੇ ਬੱਚੇ ਨੂੰ ਗੋਦ ਵਿੱਚ ਲਿਆ ਤੇ ਕਿਹਾ, "ਇਸ ਦਾ ਨਾਮ ਕੀ ਰੱਖੀਏ?" ਨਿਤਿਨ ਨੇ ਮਨੀਸ਼ਾ ਦੇ ਵੱਲ ਵੇਖਿਆ ਤੇ ਕਿਹਾ, "ਤੂੰ ਰੱਖ।" ਮਨੀਸ਼ਾ ਨੇ ਬੱਚੇ ਦਾ ਮੱਥਾ ਚੁੰਮਦੇ ਹੋਏ ਕਿਹਾ, "ਆਸ਼ੂ। ਆਸ਼ਾ ਨਾਲ ਆਇਆ ਅਤੇ ਸਾਡੀ ਜ਼ਿੰਦਗੀ ਦੀ ਉਮੀਦ ਬਣ ਕੇ ਆਇਆ।" ਉਸ ਰਾਤ ਮਨੀਸ਼ਾ ਬੱਚੇ ਨੂੰ ਸੀਨੇ ਨਾਲ ਲਗਾ ਕੇ ਦੇਰ ਰਾਤ ਤੱਕ ਬੈਠੀ ਰਹੀ। ਨਿਤਿਨ ਉਸ ਦੇ ਕੋਲ ਬੈਠਾ ਉਸ ਨੂੰ ਦੇਖਦਾ ਰਿਹਾ, ਜਿਵੇਂ ਪਹਿਲੀ ਵਾਰ ਆਪਣੀ ਪਤਨੀ ਨੂੰ ਪੂਰੇ ਹੁੰਦੇ ਹੋਏ ਦੇਖ ਰਿਹਾ ਹੋਵੇ। ਮਨੀਸ਼ਾ ਨੇ ਅਚਾਨਕ ਕਿਹਾ, "ਨਿਤਿਨ, ਮੈਨੂੰ ਡਰ ਲੱਗ ਰਿਹਾ ਹੈ।" "ਡਰ ਕਿਸ ਗੱਲ ਦਾ?" "ਕੀ ਮੈਂ ਇੱਕ ਚੰਗੀ ਮਾਂ ਬਣ ਪਾਵਾਂਗੀ ਜਾਂ ਨਹੀਂ? ਇਹ ਬੱਚਾ ਮੈਨੂੰ ਅਪਣਾਵੇਗਾ ਜਾਂ ਨਹੀਂ? ਲੋਕ ਕੀ ਕਹਿਣਗੇ?" "ਇਹ ਸਾਡਾ ਨਹੀਂ ਹੈ।" ਨਿਤਿਨ ਨੇ ਦ੍ਰਿੜ ਆਵਾਜ਼ ਵਿੱਚ ਕਿਹਾ। "ਇਹ ਸਾਡਾ ਹੈ ਮਨੀਸ਼ਾ, ਤੇ ਮਾਂ ਬਣਨ ਲਈ ਪੇਟ ਨਹੀਂ, ਦਿਲ ਚਾਹੀਦਾ।" ਮਨੀਸ਼ਾ ਨੇ ਨਿਤਿਨ ਦੇ ਮੋਢੇ 'ਤੇ ਸਿਰ ਰੱਖਿਆ ਤੇ ਕਿਹਾ, ਅੱਜ ਮੈਨੂੰ ਲੱਗ ਰਿਹਾ ਕਿ ਮੈਂ ਸਾਹ ਲੈ ਰਹੀ ਹਾਂ। ਸਮਾਂ ਲੰਘਿਆ ਤੇ ਆਸ਼ੂ ਘਰ ਦੀ ਧੜਕਣ ਬਣ ਗਿਆ। ਮਨੀਸ਼ਾ ਦੇ ਚਿਹਰੇ 'ਤੇ ਖੁਸ਼ੀ ਵਾਪਸ ਆਈ। ਉਹ ਪਹਿਲਾਂ ਵਾਂਗ ਖੋਈ ਨਹੀਂ ਰਹਿੰਦੀ ਸੀ। ਜਦੋਂ ਆਸ਼ੂ ਮਨੀਸ਼ਾ ਨੂੰ ਮੰਮਾ ਕਹਿ ਕੇ ਬੁਲਾਉਂਦਾ ਤਾਂ ਉਸ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਜਾਂਦੇ। ਇੱਕ ਦਿਨ ਆਸ਼ੂ ਨੂੰ ਇੰਜੈਕਸ਼ਨ ਲਗਵਾਉਣ ਦੇ ਲਈ ਨਿਤਿਨ ਅਤੇ ਮਨੀਸ਼ਾ ਹਸਪਤਾਲ ਗਏ। ਇਹ ਉਹੀ ਡਾਕਟਰ ਸੀ ਜਿਸ ਤੋਂ ਉਹ ਸਾਲਾਂ ਤੋਂ ਇਲਾਜ ਕਰਵਾ ਰਹੇ ਸੀ। ਡਾਕਟਰ ਸਾਹਿਬ ਨੇ ਪੁੱਛਿਆ, "ਤੁਸੀਂ ਠੀਕ ਹੋ? ਕੋਈ ਪਰੇਸ਼ਾਨੀ ਤਾਂ ਨਹੀਂ?" ਮਨੀਸ਼ਾ ਨੇ ਬਸ ਐਵੇਂ ਹੀ ਕਿਹਾ, "ਪਿਛਲੇ ਕੁਝ ਦਿਨਾਂ ਤੋਂ ਥਕਾਨ ਜਿਹੀ ਮਹਿਸੂਸ ਹੋ ਰਹੀ ਹੈ।" ਡਾਕਟਰ ਨੇ ਮੁਸਕਰਾ ਕੇ ਕਿਹਾ, "ਮਾਂ ਬਣੀ ਹੈ, ਥਕਾਵਟ ਤਾਂ ਹੋਵੇਗੀ।" ਮਨੀਸ਼ਾ ਨੇ ਹੌਲੀ ਜਿਹੇ ਕਿਹਾ, "ਮਾਂ ਬਣਨ ਤੋਂ ਪਹਿਲਾਂ ਵੀ ਥਕਾਨ ਸੀ।" ਡਾਕਟਰ ਨੇ ਨਿਤਿਨ ਦੇ ਵੱਲ ਵੇਖਿਆ, ਫਿਰ ਕਿਹਾ, "ਇੱਕ ਟੈਸਟ ਕਰਵਾ ਲੈਂਦੇ ਹਾਂ, ਬਸ ਕਨਫਰਮ ਕਰਨ ਲਈ।" ਮਨੀਸ਼ਾ ਨੇ ਫਿੱਕੀ ਜਿਹੀ ਮੁਸਕਾਨ ਦਿੱਤੀ, "ਡਾਕਟਰ, ਅਸੀਂ ਕਿੰਨੇ ਟੈਸਟ?" ਡਾਕਟਰ ਨੇ ਕਿਹਾ, "ਇਸ ਵਾਰ ਕਰਵਾ ਲਵੋ, ਸ਼ਾਮ ਤੱਕ ਰਿਪੋਰਟ ਆ ਜਾਵੇਗੀ।" ਡਾਕਟਰ ਨੇ ਫਾਈਲ ਬੰਦ ਕਰਦੇ ਹੋਏ ਕਿਹਾ, "ਮਨੀਸ਼ਾ ਜੀ, ਤੁਸੀਂ ਪ੍ਰੈਗਨੈਂਟ ਹੋ। ਲਗਭਗ 6 ਹਫ਼ਤੇ ਹੋ ਗਏ।" ਮਨੀਸ਼ਾ ਦੀਆਂ ਅੱਖਾਂ ਖੁੱਲ੍ਹ ਗਈਆਂ ਤੇ ਕਮਰਾ ਘੁੰਮ ਗਿਆ। "ਕੀ? ਇਹ ਤੁਸੀਂ ਕੀ ਕਹਿ ਰਹੇ ਹੋ?" ਨਿਤਿਨ ਨੇ ਜਿਵੇਂ ਕੁਰਸੀ ਫੜ ਲਈ। "ਡਾਕਟਰ ਸਾਹਿਬ, ਇਹ ਸੱਚ ਹੈ?" ਡਾਕਟਰ ਨੇ ਮੁਸਕਰਾਉਂਦੇ ਹੋਏ ਕਿਹਾ, "ਹਾਂ, ਕਦੇ-ਕਦੇ ਤਣਾਅ, ਹਾਰਮੋਨਸ ਪੈਟਰਨ, ਸਭ ਤੋਂ ਵੱਡੀ ਗੱਲ ਮਨ ਦਾ ਬੋਝ ਹਲਕਾ ਹੋਣਾ ਸਰੀਰ ਨੂੰ ਵੀ ਰਸਤਾ ਦੇ ਦਿੰਦਾ ਹੈ। ਇਹ ਕੋਈ ਫਿਲਮੀ ਚਮਤਕਾਰ ਨਹੀਂ ਹੈ, ਇਹ ਮੈਡੀਕਲ ਦੇ ਵਿੱਚ ਵੀ ਹੁੰਦਾ ਹੈ।" ਮਨੀਸ਼ਾ ਨੇ ਆਪਣਾ ਹੱਥ ਮੂੰਹ 'ਤੇ ਰੱਖ ਲਿਆ ਤੇ ਉਸ ਦੀ ਸਿਸਕੀ ਨਿਕਲ ਗਈ। ਇਹ ਸਿਸਕੀ ਰਾਹਤ ਦੀ ਸੀ, ਡਰ ਦੀ ਨਹੀਂ, ਖੁਸ਼ੀ ਦੀ। ਨਿਤਿਨ ਦੀਆਂ ਅੱਖਾਂ ਵੀ ਨਮ ਹੋ ਗਈਆਂ। "ਮਨੀਸ਼ਾ!" ਮਨੀਸ਼ਾ ਨੇ ਇੱਕ ਹੀ ਗੱਲ ਕਹੀ, "ਮੇਰਾ ਆਸ਼ੂ।" ਤੇ ਹੁਣ? ਨਿਤਿਨ ਨੇ ਉਸ ਦਾ ਹੱਥ ਫੜ ਲਿਆ। "ਹੁਣ ਸਾਡਾ ਘਰ ਸੱਚਮੁੱਚ ਪੂਰਾ ਹੋ ਜਾਵੇਗਾ।" ਘਰ ਆ ਕੇ ਨਿਤਿਨ ਨੇ ਸਾਰਿਆਂ ਨੂੰ ਬਿਠਾਇਆ। ਮਨੋਹਰ ਲਾਲ ਨੇ ਪੁੱਛਿਆ, "ਕੀ ਹੋਇਆ? ਸਭ ਠੀਕ ਤਾਂ ਹੈ?" ਨਿਤਿਨ ਨੇ ਲੰਬਾ ਸਾਹ ਲਿਆ ਤੇ ਕਿਹਾ, "ਪਾਪਾ, ਮਨੀਸ਼ਾ ਪ੍ਰੈਗਨੈਂਟ ਹੈ।" ਪਹਿਲਾਂ ਤਾਂ ਕਿਸੇ ਨੂੰ ਸਮਝ ਨਾ ਲੱਗਾ, ਫਿਰ ਸ਼ਰਧਾ ਦੇ ਮੂੰਹੋਂ ਨਿਕਲ ਗਿਆ, "ਹਾਏ ਰੱਬਾ!" ਕਾਜਲ ਖੁਸ਼ੀ ਵਿੱਚ ਨੱਚਣ ਲੱਗੀ। ਪ੍ਰਿਆ ਦਾ ਰੋਣਾ ਨਿਕਲ ਆਇਆ। ਸ਼ਰਧਾ ਨੇ ਕੰਬਦੇ ਹੱਥਾਂ ਨਾਲ ਮਨੀਸ਼ਾ ਦਾ ਚਿਹਰਾ ਛੂਹਿਆ ਤੇ ਕਿਹਾ, "ਬਹੂ, ਤੂੰ ਕਿੰਨਾ ਸਿਹਾ ਹੈ, ਤੇ ਮੈਂ ਤੈਨੂੰ।" ਮਨੀਸ਼ਾ ਨੇ ਉਸ ਦਾ ਹੱਥ ਫੜ ਲਿਆ ਤੇ ਕਿਹਾ, "ਮੰਮੀ ਜੀ, ਹੁਣ ਪੁਰਾਣੀਆਂ ਗੱਲਾਂ ਯਾਦ ਨਾ ਕਰੋ, ਬਸ ਹੁਣ ਮੇਰੇ ਦੋ ਬੱਚੇ ਹੋਣਗੇ।" ਮਨੋਹਰ ਲਾਲ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, "ਤੇ ਯਾਦ ਰੱਖਣਾ, ਆਸ਼ੂ ਕਿਸੇ ਦਾ ਗੋਦ ਲਿਆ ਨਹੀਂ, ਉਹ ਸਾਡਾ ਬੱਚਾ ਹੈ। ਜੋ ਘਰ ਵਿੱਚ ਆਇਆ, ਉਹ ਘਰ ਦਾ।" ਰਾਹੁਲ ਨੇ ਹੱਸ ਕੇ ਕਿਹਾ, "ਹੁਣ ਤਾਂ ਭਾਬੀ ਡਬਲ ਮੰਮੀ ਬਣ ਗਈ।" ਉਸ ਰਾਤ ਘਰ ਵਿੱਚ ਖੁਸ਼ੀਆਂ ਦਾ ਮੇਲਾ ਸੀ, ਪਰ ਮਨੀਸ਼ਾ ਦੇ ਚਿਹਰੇ 'ਤੇ ਜੋ ਸ਼ਾਂਤੀ ਸੀ, ਉਹ ਕਿਸੇ ਪੂਜਾ ਦੀ ਆਰਤੀ ਵਾਂਗ ਪਵਿੱਤਰ ਲੱਗ ਰਹੀ ਸੀ। ਉਸ ਦੀ ਗੋਦ ਵਿੱਚ ਆਸ਼ੂ ਸੀ। ਉਸਨੇ ਆਪਣੇ ਪੇਟ 'ਤੇ ਹੱਥ ਰੱਖਦੇ ਹੋਏ ਕਿਹਾ, "ਤੁਸੀਂ ਦੋਨੋਂ ਮੇਰੇ ਹੋ, ਮੇਰੇ ਦਿਲ ਦੀਆਂ ਧੜਕਣਾਂ।" ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਜੀ ਅਤੇ ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਕਰਨਾ।